ਲਓ ਜੀ, ਹੁਣ ਟੈਨਸ਼ਨ ਲੈਣੀ ਛੱਡ ਦਿਓ। ਜੇ ਸਾਡੇ ਕੋਲ ਲੱਖਾਂ ਰੁਪਏ ਨਹੀਂ ਤਾਂ ਹਜ਼ਾਰਾਂ ਰੁਪਏ ਦੇ ਵਿੱਚ ਤੁਹਾਡੇ ਘਰ ਅਸੀਂ ਹੋਟਲਾਂ ਵਾਂਗ ਬਣਾ ਲੈਣੇ ਆ। ਸਿਰਫ ਤੁਸੀਂ 15,000 ਰੁਪਇਆ ਲੈ ਕੇ ਆਓ, 15,000 ਰੁਪਏ ਦੇ ਵਿੱਚ ਟੌਪ ਦਾ ਬਾਥਰੂਮ ਤੁਹਾਡਾ ਬਣਾ ਕੇ ਦੇਵਾਂਗੇ। 25,000 ਰੁਪਏ ਦੇ ਵਿੱਚ ਜੈਕੁਆਰ ਦਾ ਬਾਥਰੂਮ ਬਣਾ ਕੇ ਦੇਵਾਂਗੇ। ਤੇ ਜੇ ਤੁਸੀਂ ਬਣਾਉਣਾ ਹੈਗਾ ਲਗਜ਼ਰੀ, ਗੋਲਡ ਬਣਾਉਣਾ, ਬਲੈਕ ਬਣਾਉਣਾ, ਰੋਜ਼ ਗੋਲਡ ਬਣਾਉਣਾ, ਇਹ ਲਗਜ਼ਰੀ ਬਾਥਰੂਮ ਸਿਰਫ 40,000 ਰੁਪਏ 'ਚ ਬਣਾ ਕੇ ਦੇਵਾਂਗੇ। ਤੇ ਤੁਸੀਂ ਆਪਣੇ ਘਰ ਦੇ ਦੋ ਬਾਥਰੂਮ, ਇੱਕ ਰਸੋਈ ਤਿਆਰ ਕਰਾਉਣੀ ਆ, ਬਾਜ਼ਾਰ 'ਚ ਰੇਟ ਪਤਾ ਕਰੋ 90,000, 1 ਲੱਖ ਰੁਪਈਆ, ਪਰ ਗੁਰਮੀਤ ਟਰੇਡਿੰਗ ਕੰਪਨੀ ਤੇ ਆਓ, ਸਿਰਫ 40,000 ਰੁਪਏ ਦੇ ਵਿੱਚ ਦੋ ਬਾਥਰੂਮ, ਇੱਕ ਤੁਹਾਨੂੰ ਰਸੋਈ ਦਾ ਸਮਾਨ ਆਪਾਂ ਦੇ ਦੇਵਾਂਗੇ। ਤੇ ਜੇ ਤੁਸੀਂ ਸਾਡੇ ਕੋਲ ਆ ਕੇ ਲੈਂਦੇ ਹੋ 50,000 ਦਾ ਸਮਾਨ, ਕੋਈ ਵੀ ਸਮਾਨ ਖਰੀਦੋ, ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਬੈਠੇ ਹੋ, Home Delivery Free, ਮਤਲਬ ਗੱਡੀ ਦਾ ਖਰਚਾ ਵੀ ਤੁਸੀਂ ਨਹੀਂ ਦੇਣਾ। ਤੁਸੀਂ ਘਰ ਦਾ ਜ਼ਿਆਦਾ ਸਮਾਨ ਲੈਣਾ ਹੈਗਾ ਤੇ ਸਾਡੇ ਕੋਲ ਆ ਜਾਓ। ਜੇ ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਇੱਕ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦੇਤੀ, ਉਸ ਦੇ ਨਾਲ ਨਾਲ ਤੁਹਾਨੂੰ ਇੱਕ ਗੀਜ਼ਰ ਤੇ ਨਾਲ ਵਾਟਰ ਫਿਲਟਰ ਇਹ ਬਿਲਕੁਲ ਅਸੀਂ ਫ੍ਰੀ ਦੇਣਾ। ਇਹ ਆਫਰ ਕਿਉਂ ਲਾਈ ਆ? ਨਵੇਂ ਸਾਲ ਤੋਂ ਨਵੀਂ ਆਫਰ ਲਾਤੀ ਆ।
ਆਹ ਦੇਖੋ, ਬਲੈਕ ਕਲਰ ਚਾਹੀਦਾ ਕਿਸੇ ਨੂੰ, ਬਲੈਕ ਮਿਲ ਜਾਏਗਾ। ਰੋਜ਼ ਗੋਲਡ ਚਾਹੀਦਾ, ਰੋਜ਼ ਗੋਲਡ ਮਿਲ ਜਾਏਗਾ। ਆਹ ਦੇਖੋ, ਗੋਲਡਨ ਕਲਰ ਕਿੰਨਾ ਪਿਆਰਾ ਆਇਆ। ਦੇਖੋ, ਸ਼ਾਵਰ ਵੀ ਮਿਲ ਜਾਣਗੇ ਇਹ 'ਚ। ਅੱਪਰ ਪਾਰਟ ਦੇਖੋ, ਜੈਗੁਆਰ ਕੰਪਨੀ ਦੇ ਸਾਡੇ ਕੋਲ ਅੱਪਰ ਪਾਰਟ ਅਵੇਲੇਬਲ ਨੇ ਅਜੇ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਸਾਡੇ ਕੋਲ, 10 ਸਾਲ ਦੀ ਗਾਰੰਟੀ ਕਲਰ ਦੀ ਭਾਜੀ।
ਜੀ।
ਆਪਾਂ ਇਹ ਸਾਈਕੋ, ਇਹ ਨਵਾਂ ਆਪਣਾ ਡਿਜ਼ਾਈਨ ਆਇਆ ਸਕੇਅਰ ਮਾਡਲ, ਇਹ ਤੁਹਾਨੂੰ ਅਸੀਂ 3500 ਰੁਪਏ ਹੀ ਦੇਵਾਂਗੇ, 10 ਸਾਲ ਦੀ ਗਾਰੰਟੀ ਸੀਟ ਦੀ। ਉਸ ਬਾਅਦ ਇਹ ਡਿਜ਼ਾਈਨ ਆਇਆ ਕਿਊਬਿਕਸ, ਇਹ ਤੁਹਾਨੂੰ ਪਏਗਾ 4000 ਰੁਪਏ ਦਾ, ਤੁਹਾਨੂੰ 8000 ਤੋਂ ਘੱਟ ਕਿਤੇ ਨਹੀਂ ਮਿਲਣਾ, 10 ਸਾਲ ਦੀ ਗਾਰੰਟੀ ਸਾਰਿਆਂ ਦੀ। ਇਹ ਮਾਡਲ ਲਓਗੇ 4500 ਦਾ ਪਏਗਾ। ਵਾਸ਼ ਬੇਸਿਨ ਕਿਸੇ ਨੂੰ ਚਾਹੀਦਾ, ਇਹ 1500 ਰੁਪਏ ਦਾ। ਕਿਸੇ ਨੂੰ ਜੈਗੁਆਰ ਦੀ ਟੈਪਸ ਚਾਹੀਦੀਆਂ, ਦੇਖੋ ਜੈਗੁਆਰ ਦੀ ਸਾਡੇ ਕੋਲ ਮਿਲ ਜੇਗੀ, ਇਹ 1500-1600 ਰੁਪਏ ਦੀ ਪੈਂਦੀ ਹੈ। ਜੇ ਐਡੀਵੇਅਰ ਕੰਪਨੀ ਲੈਣੀ ਹੈ, ਸੇਮ ਡਿਜ਼ਾਈਨ ਤੁਹਾਨੂੰ ਇਹ 750 ਦਾ ਪਏਗਾ। ਸਾਰੇ ਭਾਜੀ ਸ਼ਾਵਰ ਆਪਣੇ ਕੋਲ ਅਵੇਲੇਬਲ ਹੈ, 750 ਰੁਪਏ ਤੋਂ ਸ਼ੁਰੂ ਹੋ ਜਾਂਦਾ 6 ਇੰਚੀ ਸ਼ਾਵਰ, ਵੱਡਾ ਲਓ 1150, ਮਤਲਬ ਸਾਰੇ ਡਿਜ਼ਾਈਨ ਆਪਣੇ ਕੋਲ ਅਵੇਲੇਬਲ। ਜੈਗੁਆਰ ਦੀ ਟੂਟੀਆਂ 850 ਰੁਪਏ ਦੀ ਪਏਗੀ, ਮਾਰਕੀਟ ਤੁਹਾਨੂੰ 1700 ਤੋਂ ਘੱਟ ਨਹੀਂ ਪਏਗੀ। ਸਾਰੇ ਕਲਰ ਅਵੇਲੇਬਲ ਨੇ, black colour, rose gold, golden.
So bath accessory ਵੀ ਮਿਲ ਜਾਣੀ ਸਾਰੀ?
ਬਿਲਕੁਲ ਭਾਜੀ, ਬਾਥ ਐਕਸੈਸਰੀ ਵੀ ਸਾਰੀ ਅਵੇਲੇਬਲ ਆਪਣੇ ਕੋਲ। ਉਸ ਤੋਂ ਬਾਅਦ ਦੇਖੋ, ਟੂਟੀਆਂ ਸਾਡੇ ਕੋਲ ਸ਼ੁਰੂ ਹੋ ਜਾਂਦੀਆਂ 300 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਮਾਰਕੀਟ 600 ਤੋਂ ਘੱਟ ਨਹੀਂ ਮਿਲੇਗੀ, 300 ਰੁਪਏ ਦੀ ਪਏਗੀ ਤੁਹਾਨੂੰ। ਉਸ ਤੋਂ ਬਾਅਦ ਐਂਗਲ ਵਾਲ ਦੀ ਰੇਂਜ ਵੀ ਮਿਲ ਜਾਏਗੀ ਸਾਰੀ, ਕਿਚਨ ਮਿਕਸਰ ਵੀ ਮਿਲ ਜਾਣਗੇ ਸਾਰੇ ਦੇਖੋ। ਉਸ ਤੋਂ ਬਾਅਦ ਪੌਣੀ ਦੀ ਸੀਰੀਜ਼ ਮਿਲ ਜਾਏਗੀ ਆਪਾਂ ਨੂੰ, ਮਾਰਕੀਟ ਤੁਹਾਨੂੰ 1500 ਤੋਂ ਘੱਟ ਨਹੀਂ ਪਏਗੀ, 750 ਰੁਪਏ ਹੀ ਦੇਵਾਂਗੇ ਆਪਾਂ। ਕਿਚਨ ਦੀ ਦੇਖੋ, ਕਿਚਨ ਮਿਕਸਰ ਸਾਰੇ ਅਵੇਲੇਬਲ ਆ, ਟੈਲੀਫੋਨ ਮਿਕਸਰ ਚਾਹੀਦਾ, ਹੈਂਡ ਸ਼ਾਵਰ ਵਾਲਾ ਚਾਹੀਦਾ, ਉਹ ਵੀ ਮਿਕਸਰ ਮਿਲ ਜਾਏਗਾ। ਉਸ ਤੋਂ ਬਾਅਦ ਸੀਟਾਂ ਆਉਂਦੀਆਂ ਭਾਜੀ ਬਲੈਕ ਕਲਰ ਦੀਆਂ, ਬਲੈਕ ਕਲਰ ਤੁਹਾਨੂੰ ਪਏਗੀ 8500 ਰੁਪਏ ਦੀ, ਮਾਰਕੀਟ 17,000 ਤੋਂ ਘੱਟ ਨਹੀਂ ਪਏਗੀ ਤੁਹਾਨੂੰ। ਫਿਰ ਗ੍ਰੇ ਕਲਰ ਲਵਾਉਣਾ, ਉਹ ਵੀ 8500 ਦਾ। ਕਿਸੇ ਨੂੰ ਟੇਬਲ ਟੌਪ ਚਾਹੀਦੇ, ਦੇਖੋ ਆਹ 3500 ਰੁਪਏ ਤੋਂ ਸ਼ੁਰੂ ਹੋ ਜਾਂਦੇ ਆਪਣੇ ਕੋਲ, ਗੋਲਡਨ ਕਲਰ ਲੈ ਲਓ, ਇਹ 'ਚ ਵਾਈਟ, ਬਲੈਕ, ਸਾਰੇ ਸੀਰੀਜ਼ ਆਪਣੇ ਕੋਲ ਅਵੇਲੇਬਲ ਆ। ਕਿਤੇ ਵੀ ਸਾਰੀ ਸਾਡੇ ਕੋਲ ਸਾਈਜ਼ ਅਵੇਲੇਬਲ ਆ, ਵੱਡਾ ਸਾਈਜ਼, ਛੋਟਾ ਸਾਈਜ਼ ਸਾਰੇ ਮਿਲ ਜਾਣਗੇ, ਜਿੱਦਾਂ ਇੱਦਾਂ ਦੇ ਚਾਹੀਦੇ, ਬਲੈਕ ਕਲਰ, ਸਿਲਵਰ ਕਲਰ, ਸਾਰੇ ਆਪਣੇ ਕੋਲ ਅਵੇਲੇਬਲ ਨੇ।
ਇਹਦੇ ਵਿੱਚ ਕਾਫੀ ਰੇਂਜ ਹੈਗੀ ਆ, ਇਹ ਵੀ ਦੱਸੋ ਤੁਸੀਂ।
ਕਿਚਨ ਦੀ ਟੂਟੀਆਂ ਭਾਜੀ ਦੇਖੋ, ਆਹ ਸਾਰੇ ਲਗਜ਼ਰੀ ਕਲਰ ਆਏ ਆ, ਦੇਖੋ ਡਿਜ਼ਾਈਨ ਗੋਲਡਨ ਵੀ ਮਿਲ ਜਾਏਗਾ, ਰੋਜ਼ ਗੋਲਡ, ਸਾਰੇ ਆਪਣੇ ਕੋਲ ਸਿਲਵਰ ਵੀ ਮਿਲ ਜਾਣਗੇ। ਸ਼ੀਸ਼ੇ ਦੀ ਵੈਰਾਈਟੀ ਬਹੁਤ ਆਪਣੇ ਕੋਲ।
ਸਾਰਾ ਛੋਟੇ ਸਿੰਕ।
ਇਹ ਭਾਜੀ ਵਨ ਪੀਸ ਵਾਸ਼ ਬੇਸ਼ਨ ਹੈ। ਦੇਖੋ, ਇਹ ਮਾਰਕੀਟ ਤੁਹਾਨੂੰ 11,000 ਤੋਂ ਘੱਟ ਨਹੀਂ ਮਿਲਿਆ, 5500 ਦਾ ਦਵਾਂਗੇ। ਕਿਸੇ ਨੂੰ ਬਲੈਕ ਕਲਰ ਲੈਣਾ 7500 ਰੁਪਏ, ਵਾਈਟ ਕਲਰ ਇਹ ਵੀ 7500 ਦਾ ਪੈਂਦਾ। ਇਹ ਪੈ ਜਾਂਦਾ ਜੀ ਤਕਰੀਬਨ 28,000 ਦੀ ਰੇਂਜ 'ਚ ਹੈ। ਇਹ HDMR ਵਾਲ ਹੈਂਗ ਵੈਨਿਟੀ ਹੈ। ਇਹ ਤੁਹਾਨੂੰ 15,000 ਤੋਂ ਘੱਟ ਨਹੀਂ ਮਾਰਕੀਟ ਮਿਲੇ, 7500 ਰੁਪਏ ਹੀ ਲਾਵਾਂਗੇ ਤੁਹਾਨੂੰ।
ਸੋ ਰੇਟ ਅੱਧੇ ਆ ਬਾਜ਼ਾਰ ਨਾਲੋਂ,
ਬਿਲਕੁਲ। ਕਿਸੇ ਨੇ ਟੇਬਲ ਟੌਪ ਦੇ ਨਾਲ ਲਗਾਣੀ ਹੈ, 7500 ਰੁਪਏ ਦੀ ਪਏਗੀ ਤੁਹਾਨੂੰ। ਉਸ ਤੋਂ ਬਾਅਦ ਦੇਖੋ ਕਿੰਨੇ ਡਿਜ਼ਾਈਨ ਆਏ ਆ ਟੇਬਲ ਟੌਪ ਦੀ, ਜਿਹੜਾ ਮਰਜ਼ੀ ਆਪਣੀ ਮਰਜ਼ੀ ਨਾਲ ਲਗਾ ਸਕਦੇ ਹੋ। ਕਿਸੇ ਨੂੰ ਟੇਬਲ ਟੌਪ ਚਾਹੀਦੇ ਆ, ਦੇਖੋ ਸਾਡੇ ਕੋਲ ਉਹ ਵੈਸੇ 3500 ਤੋਂ ਸ਼ੁਰੂ ਹੋ ਜਾਂਦੇ ਆ। ਇਹ ਵੱਡਾ ਸਾਈਜ਼ ਪਏਗਾ 4500 ਰੁਪਏ ਦਾ, 2 ਫੁੱਟ ਦਾ। ਇਹ ਕਿਸੇ ਨੂੰ 32 ਇੰਚੀ ਚਾਹੀਦਾ, 6500 ਰੁਪਏ ਦੀ ਰੇਂਜ ਹੈ। ਕਿਸੇ ਨੂੰ 28 ਇੰਚੀ ਚਾਹੀਦਾ, 5500 ਦਾ ਪੈਂਦਾ। ਵੇਅਰ ਕੰਪਨੀ ਸਾਰਾ ਸਮਾਨ ਮਿਲੇਗਾ ਤੁਹਾਨੂੰ। ਇਹ 'ਚ ਸਾਰੇ ਆਪਣੇ ਕੋਲ ਵਾਸ਼ ਬੇਸ਼ਨ ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਨੇ। ਵੈਨਿਟੀ ਦੇਖੋ, ਵੱਡਾ ਸਾਈਜ਼ ਚਾਹੀਦਾ ਜੀ ਕਿਸੇ ਨੂੰ, ਇਹ ਤੁਹਾਨੂੰ 10,500 ਰੁਪਏ ਦੀ ਵਿਦ ਟੇਬਲ ਟੌਪ ਵੱਡਾ ਸਾਈਜ਼। ਇਹ 'ਚ ਦੇਖੋ ਕਿੰਨੇ ਇਹ ਸਾਰੇ 7500 ਰੁਪਏ ਰੇਂਜ ਆ, ਜਿਹੜਾ ਮਰਜ਼ੀ ਇਹਨਾਂ 'ਚ ਲੈ ਲਓ ਤੁਸੀਂ ਟੇਬਲ ਟੌਪ ਦੇ ਨਾਲ।
ਫੁੱਲ ਸੈੱਟ
ਇਹ ਦੇਖੋ ਵਾਈਟ, ਇਹ ਵੱਡੇ ਸਾਈਜ਼ ਆ ਜਾਂਦਾ, ਇਹ 10,500, ਇਹ 7500 ਛੋਟੇ ਸਾਈਜ਼। ਵਾਸ਼ ਬੇਸ਼ਨ ਤੁਹਾਨੂੰ ਵਨ ਪੀਸ ਹੈਗੇ ਆ, ਇਹ ਤਕਰੀਬਨ ਪੈ ਜਾਂਦਾ 2500 ਦੀ ਰੇਂਜ ਹੈ, ਜਿਹੜਾ ਮਰਜ਼ੀ ਕਲਰ ਇੱਥੇ ਲੈ ਲਓ ਸਾਡੇ ਕੋਲ। ਇਹਦੇ ਉੱਤੇ ਟੈਪਸ ਵੀ ਸਾਡੇ ਕੋਲ ਮਿਲ ਜਾਣਗੀਆਂ। ਉਸ ਤੋਂ ਬਾਅਦ ਜਾਂਦੇ LED mirrors, ਸਾਰੇ ਸਾਈਜ਼ ਦੇਖੋ, ਇਹ 24 36 ਸਾਈਜ਼, 2x2 ਸਾਰੇ ਆਪਣੇ ਕੋਲ ਅਵੇਲੇਬਲ ਨੇ ਸਾਈਜ਼। LED mirror ਕਹਿੰਦੇ ਨੂੰ ਆਪਾਂ, ਤਿੰਨ ਵਾਰੀ ਕਲਿੱਕ ਕਰਕੇ ਕਲਰ ਚੇਂਜ ਕਰ ਸਕਦੇ ਹੋ ਤੁਸੀਂ ਇਹਦਾ। ਇੱਧਰ 2300 ਰੁਪਏ ਦੀ ਰੇਂਜ ਹੈ ਓਵਲ ਸਾਈਜ਼। ਸਕੁਏਅਰ ਚਾਹੀਦਾ 2000 ਦਾ ਮਿਲ ਜਾਏਗਾ। ਵੱਡਾ ਸਾਈਜ਼ ਚਾਹੀਦਾ 3800 ਰੁਪਏ ਦਾ। ਸਾਈਜ਼ ਤੁਹਾਡੇ ਅਕੋਰਡਿੰਗਲੀ ਕਸਟਮ ਵੀ ਬਣ ਜਾਏਗਾ, ਜਿਹੜਾ ਮਰਜ਼ੀ ਸਾਈਜ਼ ਤੁਸੀਂ ਬਣਵਾ ਸਕਦੇ ਹੋ। ਬਲ ਵਾਸ਼ਮੈਨ ਦੇ ਨਾਲ 6500 ਰੁਪਏ ਦੀ ਪਏਗੀ। ਇਹ PVC waterproof ਹੈ। ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ 8500। ਫਿਰ ਉਸ ਤੋਂ ਬਾਅਦ 10,500 ਰੁਪਏ ਦੀ ਦੇਖੋ ਰੇਂਜ, ਇਹਨਾਂ ਤੁਸੀਂ ਮਿਰਰ ਜਿਹੜਾ ਮਰਜ਼ੀ ਸਿਲੈਕਟ ਕਰਕੇ ਲਵਾ ਸਕਦੇ ਹੋ। ਸ਼ਾਵਰ ਪੈਨਲ ਬਹੁਤ ਟ੍ਰੈਂਡਿੰਗ ਜੇ ਚ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਆ। ਦੇਖੋ, ਗੋਲਡਨ ਲਗਾਉਣਾ ਕਿਸੇ ਨੇ ਗੋਲਡਨ ਲਾ ਲਓ, ਸਿਲਵਰ ਵੀ ਮਿਲ ਜਾਏਗਾ, ਬਲੈਕ ਕਲਰ ਵੀ ਮਿਲ ਜਾਏਗਾ, ਸਾਰੇ ਕਲਰ ਅਵੇਲੇਬਲ ਆ ਇਹ ਸਿਲਵਰ ਕਲਰ ਸਟਾਰਟਿੰਗ ਹੋ ਜਾਂਦੀ ਤਾਂ 15,500 ਰੁਪਏ ਤੋਂ।
ਜੀ।
ਕਿਸੇ ਨੂੰ ਸਿਲਵਰ ਕਲਰ ਚਾਹੀਦਾ, ਇਹਦੇ ਚ ਬੋਡੀ ਸ਼ਾਵਰ ਵੀ ਹੈਗੇ ਆ। ਦੇਖੋ ਪੂਰਾ ਪੂਰਾ ਪੈਨਲ ਭਾਜੀ 15,500 ਰੁਪਏ ਦਾ, ਐਡੀਵੇਅਰ ਕੰਪਨੀ ਦਾ, ਬਹੁਤ ਵਧੀਆ, ਇਹ 'ਚ ਸਾਰੇ ਕਲਰ ਅਵੇਲੇਬਲ ਨੇ ਆਪਣੇ ਕੋਲ।
ਪੂਰਾ ਪੂਰਾ ਪੈਕੇਜ ਇਹ। ਜੀ। ਹੋਰ ਕੋਈ ਤੁਸੀਂ ਜਾਣਕਾਰੀ ਲੈਣੀ ਹੈ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਹੋ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.